ਲਓ ਜੀ, ਇੱਧਰ ਠੰਡਿਆਂ ਦਾ ਲੰਗਰ ਚੱਲਦਾ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆ ਇੱਧਰ ਦੇਖੋ, ਬਾਕੀ ਇੱਧਰ ਛੋਲੇ ਪੂਰੀਆਂ ਹਨਾ, ਉਹਦਾ ਲੰਗਰ ਚੱਲਦਾ। ਬਹੁਤ ਲੰਗਰ ਲੱਗੇ ਹੋਏ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਇਕੱਠ ਆ। ਤੇ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਕੰਨੀ ਹਨਾ, ਤੇ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਵਾਂਗੇ ਸਾਰੇ। ਲਓ ਵੀ, ਤੇ ਆ ਜਾਓ। ਡੇਰਾ ਬਾਬਾ ਜਵਾਹਰ ਦਾਸ ਜੀ, ਪਿੰਡ ਸੂ, ਜ਼ਿਲ੍ਹਾ ਹੁਸ਼ਿਆਰਪੁਰ, ਸਾਲਾਨਾ ਜੋੜ ਮੇਲੇ ਪੁੱਜੀਆਂ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ। ਚੱਲਦੇ ਆਪਾਂ ਅੰਦਰ। ਲਓ ਵੀ, ਬਾਕੀ ਤੁਸੀਂ ਦੇਖ ਸਕਦੇ ਹੋ ਇਕੱਠ ਨਾ, ਬਹੁਤ ਇਕੱਠ ਆ। ਯਾਰ ਕਿਸ਼ਤੀ ਇੱਧਰ ਚੰਡੋਲ। ਲਓ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਪਿੰਡ ਸੂਸਾ ਤੇ ਇੱਥੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ। ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ। ਅੱਜ ਮੇਲੇ ਦਾ ਲਾਸਟ ਦਿਨ ਆ ਤੇ ਅੱਜ ਹੈਗੀ ਚੌਦਾਂ ਤਰੀਕ, ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ ਨਾਲ ਗੁਰਦੁਆਰਾ ਸਾਹਿਬ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜਾ ਜਿਹੜਾ ਹਰੇਕ ਸਾਲ ਇਹ ਮੇਲੇ ਤੇ ਆਉਂਦਾ। ਤੇ ਬਾਕੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਮੇਲੇ ਤੇ, ਤੇ ਦੇਖ ਸਕਦੇ ਹੋ ਬਹੁਤ ਸੰਗਤ ਆਈ ਹੋਈ ਹੈ ਨਾ, ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਲੰਗਰ ਲੱਗੇ ਹੋਏ ਨੇ, ਜਿਵੇਂ ਠੰਡਿਆਂ ਦੇ ਹੋ ਗਏ, ਮਿੱਠੇ ਜਲ ਦੇ ਹੋ ਗਏ ਹਨਾ, ਪਾਣੀ ਹੋ ਗਿਆ। ਬਾਕੀ ਹੋਰ ਵੀ ਅੱਗੇ ਤੁਹਾਨੂੰ ਦਿਖਾਵਾਂਗੇ ਸਾਰਾ। ਚੱਲਦੇ ਹਾਂ ਅੰਦਰ, ਆ ਜਾਓ। ਲਓ ਜੀ, ਇੱਧਰ ਠੰਡਿਆਂ ਦਾ ਲੰਗਰ ਚੱਲਦਾ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆ ਇੱਧਰ ਦੇਖੋ, ਬਾਕੀ ਇੱਧਰ ਛੋਲੇ ਪੂਰੀਆਂ ਹਨਾ, ਉਹਦਾ ਲੰਗਰ ਚੱਲਦਾ। ਬਹੁਤ ਲੰਗਰ ਲੱਗੇ ਹੋਏ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਇਕੱਠ ਆ। ਲਓ ਜੀ, ਬਾਕੀ ਇੱਧਰ ਵੀ। ਲਓ ਜੀ, ਇੱਧਰ ਬਾਈ ਹੁਣੀ ਲੱਸੀ। ਬਸ ਵੀਰੇ, ਬਸ ਬਸ ਬਾਈ। ਲਓ ਜੀ, ਤੇ ਆਪਾਂ ਠੰਡਾ ਪੀ ਲਿਆ ਬਸ। ਲਓ ਜੀ, ਯਾਰ ਇੱਧਰ ਚਾਹ ਪਕੌੜਾ ਹਨਾ। ਲਓ ਜੀ, ਤੇ ਅੱਗੇ ਦੁਕਾਨਾਂ ਵਗੈਰਾ ਵੀ ਕਾਫੀ ਹੋਣਗੀਆਂ ਨਾ, ਉਹ ਜਿਵੇਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਦਿਖਾਉਂਦੇ ਆ ਤੁਹਾਨੂੰ। ਲਓ ਵੀ, ਆਹ ਸਾਰੀਆਂ ਦੁਕਾਨਾਂ ਵਗੈਰਾ ਤੁਹਾਨੂੰ ਮਿਲ ਜਾਣਗੀਆਂ ਨਾ, ਐਵੇਂ ਲੱਗੀਆਂ ਹੋਈਆਂ। ਬਾਕੀ ਚੰਡੋਲ ਝੂਲੇ ਵੀ ਹੈਗੇ ਨੇ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੇ। ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ ਨਾ, ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਕਰਾਵਾਂਗੇ। ਤੇ ਬਹੁਤ ਦੂਰੋਂ ਦੂਰੋਂ ਸੰਗਤ ਇਹ ਮੇਲੇ ਵਿੱਚ ਆਉਂਦੀ ਹੈ, ਤੇ ਹਰੇਕ ਸਾਲ ਇਹ ਮੇਲਾ ਲੱਗਦਾ। ਲਓ ਵੀ, ਤੇ ਆਜੋ ਚੱਲਦੇ ਹਾਂ ਆਪਾਂ ਅੱਗੇ। ਲਓ ਵੀ, ਆਹ ਵੀ ਤੁਹਾਨੂੰ ਇੱਥੇ ਦੁਕਾਨਾਂ ਵਗੈਰਾ ਸਾਰੇ ਦੇਖਣ ਨੂੰ ਮਿਲ ਜਾਣਗੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ, ਬਾਕੀ ਹੋਰ ਵੀ। ਤੇ ਆਜੋ ਚੱਲਦੇ ਹਾਂ ਆਪਾਂ ਅੱਗੇ। ਅੱਗੇ ਬਹੁਤ ਇਕੱਠ ਆ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਾਰਾ। ਤੇ ਮੈਂ ਠੰਡੇ ਦਾ ਲੰਗਰ ਇੱਥੇ ਵੀ ਚੱਲਦਾ ਹਨਾ, ਜਿਵੇਂ ਬਾਈ ਹੁਣੀ ਕੋਕ ਪਿਲਾ ਰਹੇ ਨੇ। ਲਓ ਵੀ, ਤੇ ਸੰਗਤ ਦਾ ਇਕੱਠ ਦੇਖੋ। ਲਓ ਵੀ, ਲਓ ਜੀ, ਆ ਬਾਈ ਆ ਦੇਖੋ, ਲਓ ਜੀ, ਆਹ ਦੇਖੋ ਠੰਡਿਆਂ ਦੇ ਲੰਗਰ ਚੱਲਦੇ ਨੇ ਜੀ। ਲਓ ਜੀ, ਆਹ ਠੰਡਿਆਂ ਦੇ ਲੰਗਰ ਚੱਲ ਰਹੇ ਨੇ ਸਾਰੇ। ਬਾਕੀ ਇੱਧਰ ਵੀ ਹੈ ਨਾ, ਆਹ ਦੇਖੋ ਇੱਧਰ ਸਾਰਾ ਤੇ ਅੱਗੇ ਕੇਲੇ। ਲਓ ਜੀ, ਤੇ ਆਹ ਬਾਈ ਇੱਧਰ ਸਿਓ ਵੰਡਦਾ ਹੋਇਆ ਤੇ। ਲਓ ਜੀ, ਤੇ ਆਹ ਇੱਧਰ ਕੇਲੇ ਬਾਈ ਹੈ ਨਾ। ਲਓ ਵੀ, ਤੇ ਕੇਲੇ ਸਿਓ ਠੰਡੇ ਹੈ ਨਾ, ਜਿਵੇਂ ਆਹ ਬਾਈ ਹੋਣੀ ਨੇ ਠੰਡੇ ਉਹਦੇ ਠੰਡੇ ਪਿਲਾ ਰਹੇ ਨੇ, ਠੰਡੇ ਦਾ ਲੰਗਰ ਚੱਲ ਰਿਹਾ। ਲਓ ਵੀ, ਤੇ ਬਾਕੀ ਚੱਲਦੇ ਹਾਂ ਅੱਗੇ ਆਪਾਂ ਗੁਰਦੁਆਰਾ ਸਾਹਿਬ। ਤੇ ਇੱਥੇ ਵੀ ਠੰਡੇ ਚੱਲਦੇ ਨੇ। ਲਓ ਜੀ, ਆਹ ਚੱਲਦੇ ਨੇ ਕੋਕ। ਲਓ ਜੀ, ਇੱਧਰ ਵੀ ਠੰਡੇ ਚੱਲਦੇ ਨੇ। ਬਾਕੀ ਅੱਗੇ ਦੁਕਾਨਾਂ ਵਗੈਰਾ ਸਾਰੀਆਂ। ਲਓ ਜੀ, ਤੇ ਸਾਹਮਣੇ ਗੁਰਦੁਆਰਾ ਸਾਹਿਬ ਵੀ ਆ ਗਏ। ਬਾਕੀ ਜਲੇਬੀਆਂ। ਲਓ ਜੀ, ਤੇ ਐਵੇਂ ਇੱਧਰ ਵੀ ਦੁਕਾਨਾਂ, ਦੋਨੋਂ ਸਾਈਡ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ ਨਾ। ਤੇ ਇੱਧਰ ਵੀ ਦੁਕਾਨਾਂ ਨੇ, ਜਿਵੇਂ ਆਹ ਚੱਪਲਾਂ ਦੀਆਂ ਹੋ ਗਈਆਂ, ਜੁੱਤੀਆਂ ਹੋ ਗਈਆਂ। ਤੇ ਆਹ ਇੱਧਰ ਜਲੇਬੀਆਂ ਪਕੌੜੇ। ਲਓ ਵੀ, ਜਲੇਬੀਆਂ ਪਕੌੜੇ ਹੈ ਨਾ, ਗਰਮਾ ਗਰਮ ਨਿਕਲ ਰਹੇ ਆ। ਆਹ ਦੇਖੋ। ਲਓ ਵੀ, ਤੇ ਆ ਜਾਓ ਚੱਲਦੇ ਹਾਂ ਆਪਾਂ ਅੱਗੇ। ਬਾਕੀ ਐਵੇਂ ਬਹੁਤ ਤੁਹਾਨੂੰ ਠੰਡਿਆਂ ਦੇ, ਮਿੱਠੇ ਪਾਣੀ ਦੇ ਪਾਣੀ ਦੇ ਹੈ ਨਾ ਐਵੇਂ ਲੰਗਰ ਮਿਲ ਜਾਣਗੇ। ਬਾਕੀ ਸਿਓ ਕੇਲੇ ਵੀ ਤੁਹਾਨੂੰ ਸਾਰੇ ਆਪਾਂ ਦਿਖਾ ਤੇ। ਤੇ ਅੱਗੇ ਬ੍ਰੈਡ ਚੱਲਦੇ ਆ ਜੀ। ਲਓ ਜੀ, ਤੇ ਬਹੁਤ ਇਕੱਠ ਹੁੰਦਾ। ਲਓ ਜੀ, ਤੇ ਇੱਥੇ ਆ ਪਾਣੀ ਚੱਲਦਾ ਹੈ ਨਾ, ਫਿਲਟਰ ਵਾਲਾ ਪਾਣੀ। ਲਓ ਵੀ, ਤੇ ਬੋਤਲਾਂ ਮਿਲਦੀਆਂ ਨੇ। ਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਥੇ ਤੁਹਾਨੂੰ ਬਾਕੀ ਚੰਡੋਲ ਵਗੈਰਾ ਵੀ ਹੈਗੇ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਪਰਲੀ ਸਾਈਡ ਨੇ, ਉੱਧਰ ਵੀ ਆਪਾਂ ਜਾਵਾਂਗੇ। ਲਓ ਜੀ, ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਲਓ ਵੀ, ਸੰਗਤ ਦਾ ਇਕੱਠ ਦੇਖੋ ਤੁਸੀਂ ਹੈ ਨਾ। ਲਓ ਵੀ, ਤੇ ਅੱਗੇ ਵੀ ਜਿਵੇਂ ਬਹੁਤ ਲੰਗਰ ਲੱਗੇ ਹੋਏ ਨੇ। ਲਓ ਜੀ, ਤੇ ਇੱਧਰ ਵੀ ਅੱਗੇ ਵੀ ਹੈ ਨਾ ਜਿਵੇਂ ਲੰਗਰ ਚੱਲਦਾ। ਲਓ ਵੀ, ਠੰਡਿਆਂ ਦਾ, ਠੰਡੇ ਚੱਲਦੇ ਨੇ ਅੱਗੇ। ਲੱਸੀ ਚੱਲਦੀ ਹੈ ਜੀ, ਲੱਸੀ, ਸੌਰੀ, ਠੰਡੇ ਨਹੀਂ ਲੱਸੀ ਚੱਲਦੀ ਹੈ। ਲਓ ਜੀ, ਆਪਾਂ ਪਹੁੰਚ ਗਏ, ਤੋਂ ਕਰਦੇ ਹਾਂ ਆਪਣੀ ਐਂਟਰੀ, ਚੱਲਦੇ ਹਾਂ ਅੰਦਰ।
ਡੇਰਾ ਬਾਬਾ ਜਵਾਹਰ ਦਾਸ ਜੀ, ਪਿੰਡ ਸੂ, ਜ਼ਿਲ੍ਹਾ ਹੁਸ਼ਿਆਰਪੁਰ, ਸਾਲਾਨਾ ਜੋੜ ਮੇਲੇ ਪੁੱਜੀਆਂ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ। ਚੱਲਦੇ ਹਾਂ ਆਪਾਂ ਅੰਦਰ। ਲਓ ਜੀ, ਤੇ ਆ ਇੱਥੇ ਬਾਬਾ ਜੀ ਦਾ ਖੂਹ ਆ। ਤੇ ਬਾਕੀ ਇੱਧਰ ਵੀ ਬਹੁਤ ਇਕੱਠ ਆ ਨਾ, ਜੇ ਆਪਾਂ ਗੱਲ ਕਰੀਏ ਸੰਗਤ ਦਾ। ਲਓ ਜੀ, ਇੱਧਰ ਤੁਸੀਂ ਜੋੜੇ ਜਮ੍ਹਾਂ ਕਰਾ ਸਕਦੇ ਹੋ ਨਾ, ਇੱਥੇ ਫ੍ਰੀ ਚੈੱਕਅਪ ਚੱਲਦਾ ਜੀ। ਲਓ ਜੀ,
ਕੀ ਹੋਵੇਗੀ ਜੇ ਪਰਮੇਸ਼ਰ ਦੇ ਹੁਕਮ ਨੂੰ ਚੱਲ ਕੇ ਤੂੰ ਨਿਭਾਵੇਗਾ, ਭਗਤੀ ਦੀ ਕਾਰ ਕਰੇਗਾ, ਫਿਰ ਜੋ ਤੂੰ ਚਾਹਵੇਗਾ ਵਾਹਿਗੁਰੂ ਤੈਨੂੰ ਉਹੀ ਕੁਝ ਦੇ ਦਵੇ।
ਵਾਹਿਗੁਰੂ। ਲਓ ਜੀ,
ਧੰਨੇ ਦੀਆਂ ਗਊਆਂ ਚਾਰਨ ਤੁਰ ਪੈਂਦਾ ਫਿਰ। ਔਰ ਇਸੇ ਤਰ੍ਹਾਂ ਨਾਮ ਦੇ ਵਾਲਿਆਂ ਨੇ ਗੁਰਸਿੱਖਾਂ ਨੇ ਆਰੇ ਨਾਲ ਸੀਸ ਕੱਟ ਚੀਰ ਦਿੱਤੇ ਗਏ, ਦੇਗਾਂ ਵਿੱਚੋਂ ਵਾਲੇ ਗਏ, ਡੋਲ ਬੰਨ੍ਹ ਕੇ ਸਾੜੇ ਗਏ, ਸਿੱਖਾਂ ਨੇ ਸ਼ਕਤੀ ਨਹੀਂ ਦਿਖਾਈ।
ਵਾਹਿਗੁਰੂ।
ਜੋ ਵਾਹਿਗੁਰੂ ਤੂੰ ਕਰਦਾ, ਅਸੀਂ ਤੇਰੀ ਕਾਰ ਨੂੰ, ਤੇਰੇ ਹੁਕਮ ਨੂੰ ਸੱਤ ਕਰਕੇ ਮੰਨ ਰਹੇ।
ਭਾਈ ਜੀ ਦੀ ਸੇਵਾ।
ਕਿਉਂ ਭਾਈ ਉਹਨਾਂ ਨੂੰ ਪ੍ਰਭੂ ਫਿਰ ਆਪਣੇ ਬਣਾ ਲੈਂਦਾ ਹੈ, ਆਪਣੇ ਵਿੱਚ ਭੇਦ ਕਰ ਲੈਂਦਾ ਹੈ। ਸੇਈ ਕਹੀਐ ਧੰਨ, ਉਹ ਧੰਨਤਾਂ ਦੇ ਲੋਕ ਕਹੀਦੇ ਹਨ ਗੁਰਮੁਖ ਗੁਰਸਿੱਖ ਮਹਾਂਪੁਰਖ। ਆਪਣ ਲੀਆ ਜੇ ਮਿਲੈ, ਆਪਣੀ ਹਉਮੈ ਨਾਲ ਪਰਮੇਸ਼ਰ ਨਹੀਂ ਮਿਲਦਾ। ਜੇ ਕੋਈ ਕਹੇਗਾ ਵੀ ਜ਼ੋਰ ਨਾਲ ਲੈ ਲਵਾਂਗੇ, ਵਿਛੜ ਕਿਉ ਰੋਵਨ। ਫਿਰ ਵਾਹਿਗੁਰੂ ਤੋਂ ਵਿਛੜ ਕੇ ਕਿਉਂ ਜੀਵ ਰੋਂਦੇ ਫਿਰਨ, ਧੱਕੇ ਖਾਂਦੇ ਫਿਰਨ। ਸਾਧੂ ਸੰਗ ਬਣੇਗੀ, ਸਤਿਗੁਰੂ ਦੇ ਮਿਲਾਇਆ ਪਰਮੇਸ਼ਰ ਮਿਲੇਗਾ। ਇਸ ਕਰਕੇ ਵਾਹਿਗੁਰੂ ਨੂੰ ਮਿਲਦੇ ਹਨ। ਹਰ ਜੇਠ ਰੰਗੀਲਾ ਤਿਸ ਧਣੀ, ਹਰੀ ਜੋ ਪਰਮੇਸ਼ਰ ਜੇਠ ਸਭ ਤੋਂ ਸ਼੍ਰੋਮਣੀ ਹੈ, ਜੇਠ ਦੇ ਮਹੀਨੇ ਦਾ ਉਪਦੇਸ਼ ਹੈ, ਉਹ ਸਾਰੇ ਰੰਗੀਲਾ ਆਨੰਦ, ਸਾਰੇ ਸੁੱਖ। ਉਹ ਵਾਹਿਗੁਰੂ ਜਿਹੜਾ ਪਰਮੇਸ਼ਰ ਹੈ, ਉਹ ਭਾਈ ਮਾਲਕ ਹੈ। ਜਿਸ ਕਾ ਭਾਗ ਲਖਨ, ਜਿਹਨਾਂ ਦੇ ਮੱਥੇ ਦੇ ਸ੍ਰੇਸ਼ਟ ਭਾਗ ਹਨ, ਉਹਨਾਂ ਨੂੰ ਮਨੁੱਖਾ ਜਨਮ ਰੂਪ ਜੇਠ ਦੇ ਮਹੀਨੇ ਵਿੱਚ ਉਹ ਧਣੀ ਪ੍ਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਦਾ ਆਨੰਦ ਪ੍ਰਾਪਤ।
ਲਓ ਜੀ, ਆਪਾਂ ਮੱਥਾ ਟੇਕ ਲਿਆ ਤੇ ਇਕੱਠ ਬਹੁਤ ਆ ਨਾ।
ਸੰਕਟ ਵਾਸੀ ਸੰਤ ਗਿਆਨੀ ਕਰਤਾਰ ਸਿੰਘ ਜੀ ਅਕਾਲ ਤਖਤ ਵਾਲਿਆਂ ਸੰਗਤ ਵਿੱਚੋਂ ਆਪਣੇ ਜੀਵਨ ਵਿੱਚ
ਤੇ ਹੁਣ ਆਪਾਂ ਚੱਲਦੇ ਆਂ ਬਾਹਰ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਉਹ ਸਾਰੀ ਆਪਾਂ ਦਿਖਾਵਾਂਗੇ। ਤੇ ਜਾਨੂੰ ਆਪਾਂ ਬਾਹਰ ਤੁਹਾਨੂੰ ਚੰਡੋਲ ਵਗੈਰਾ ਦਿਖਾ ਦਈਏ ਨਾ।
ਦੀ ਰਾਤ।
ਲਓ ਜੀ, ਇੱਧਰਲੀ ਸਾਈਡ ਵੀ ਬਹੁਤ ਸਾਰੇ ਲੰਗਰ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ ਹਨਾ। ਤੇ ਬਾਕੀ ਦੁਕਾਨਾਂ ਵਗੈਰਾ ਜੇ ਆਪਾਂ ਗੱਲ ਕਰੀਏ ਬਹੁਤ ਮਿਲ ਜਾਣਗੀਆਂ। ਤੇ ਇੱਧਰ ਹੀ ਚੰਡੋਲ ਵਗੈਰਾ ਨੇ ਸਾਰੇ। ਲਓ ਜੀ, ਤੇ ਆਪਾਂ ਚੱਲਦੇ ਹਾਂ ਅੱਜ ਇੱਧਰ। ਇੱਥੇ ਜਲੇਬੀਆਂ ਚੱਲਦੀਆਂ ਨੇ। ਲਓ ਜੀ, ਇੱਥੇ ਜਲੇਬੀਆਂ ਚੱਲਦੀਆਂ ਹੋਈਆਂ। ਤੇ ਆ ਜਾਓ, ਚੱਲਦੇ ਹਾਂ ਆਪਾਂ ਅੱਗੇ। ਲਓ ਵੀ, ਬਹੁਤ ਸਾਰੀਆਂ ਦੁਕਾਨਾਂ, ਪੱਖੀਆਂ ਮਿਲ ਜਾਣਗੀਆਂ ਤੁਹਾਨੂੰ। ਆਹ ਦੇਖੋ ਜਿਵੇਂ ਹਨਾ। ਤੇ ਬਾਕੀ ਆ ਅੱਗੇ ਮੋਬਾਈਲਾਂ ਦੇ ਕਵਰ ਆ ਗਏ। ਲਓ ਜੀ, ਤੇ ਬਾਕੀ ਇੱਧਰ ਵੀ ਦੁਕਾਨਾਂ ਬਹੁਤ ਨੇ ਹਨਾ। ਲਓ, ਅੱਗੇ ਚੁੰਨੀਆਂ ਆ ਗਈਆਂ, ਆਹ ਬੈੱਡ ਸ਼ੀਟਾਂ ਆ ਗਈਆਂ ਮੈਨੂੰ ਲੱਗਦਾ, ਸੋਫਿਆਂ ਦੇ ਕਵਰ ਆ ਗਏ, ਉਹ ਪਿੱਲੂ ਆ ਗਏ, ਆਹ ਕੱਪੜੇ ਆ ਗਏ। ਬਾਕੀ ਆਹ ਦੇਖੋ ਇੱਧਰ, ਤੇ ਉੱਧਰ ਚੰਡੋਲ ਵਗੈਰਾ ਵੀ ਆ ਗਏ, ਤੁਹਾਨੂੰ ਦਿਖਾਉਣੇ ਆ। ਜਿਵੇਂ ਆਹ ਸੇਲ ਲੱਗੀ ਹੋਈ ਆ ਇੱਧਰ ਹਨਾ, ਵੀਹ ਰੁਪਈਏ, ਵੀਹ ਰੁਪਈਏ। ਇੱਧਰ ਵੀ ਦੁਕਾਨਾਂ ਬਹੁਤ ਨੇ। ਲਓ ਵੀ, ਤੇ ਆਹ ਦੇਖੋ ਇੱਧਰ, ਤੇ ਐਨਕਾਂ ਹੋ ਗਈਆਂ ਇੱਧਰ ਜਿਵੇਂ। ਲਓ ਜੀ, ਤੇ ਆਹ ਦੇਖੋ ਇੱਧਰ ਪਰਸ ਵਗੈਰਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਕੇ ਚੰਡੋਲ ਝੂਲੇ ਤੁਹਾਨੂੰ ਉਹ ਵੀ ਆਪਾਂ ਦਿਖਾ ਦਿੰਦੇ ਆ ਸਾਰੇ ਹੁਣ। ਤੇ ਉਹ ਕਿਸ਼ਤੀ ਚੱਲਦੀ ਹੋਈ। ਬਾਕੀ ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ, ਗੋਲ ਗੱਪੇ ਹੋ ਗਏ, ਬਰਗਰ ਵਗੈਰਾ ਸਾਰੇ। ਲਓ ਵੀ, ਆਹ ਚੰਡੋਲ ਆ ਗਿਆ ਜੀ। ਪਰ ਚੰਡੋਲ ਦੇ ਕੋਈ ਬੈਠਿਆ ਨਹੀਂ, ਮਿੱਕੀ ਮਾਊਸ ਤੇ ਚੰਡੋਲ ਇੱਕ ਦੋ ਤਿੰਨ ਚੰਡੋਲ ਨੇ। ਲਓ ਵੀ, ਚੰਡੋਲ ਆ ਖੜਾ, ਇੱਧਰਲੇ ਚੱਲਦੇ ਨੇ। ਤੇ ਆਹ ਕਿਸ਼ਤੀ ਚੱਲਦੀ ਹੋਈ, ਇੱਕ ਛੋਟੀ ਕਿਸ਼ਤੀ, ਇੱਕ ਵੱਡੀ ਕਿਸ਼ਤੀ, ਤੇ ਚੰਡੋਲ ਹੈਗੇ ਤਿੰਨ, ਤੇ ਮਿੱਕੀ ਮਾਊਸ ਇੱਧਰ। ਲਓ ਵੀ, ਤੇ ਬਾਕੀ ਇੱਧਰ ਵੀ ਲੰਗਰ ਚੱਲਦੇ ਨੇ ਸਾਰੇ ਹਨਾ, ਜੇ ਆਪਾਂ ਗੱਲ ਕਰੀਏ। ਲਓ, ਆਹ ਸਾਰੇ ਇੱਧਰ ਚੰਡੋਲ ਵਗੈਰਾ, ਆਹ ਕਿਸ਼ਤੀ ਹੋ ਗਈ, ਉਹ ਡਰੈਗਨ ਟ੍ਰੇਨ ਹੋ ਗਈ। ਲਓ ਵੀ, ਤੁਹਾਨੂੰ ਕਿਸ਼ਤੀ ਆਪਾਂ ਕੋਲੇ ਆ ਕੇ ਦਿਖਾ ਦਿੰਨੇ ਆ। ਤੇ ਆਹ ਇੱਧਰ ਸਾਰੇ ਲੰਗਰ ਵਗੈਰਾ ਚੱਲਦੇ, ਠੰਡਿਆਂ ਦੇ ਹੋ ਗਏ ਹਨਾ, ਪਾਣੀ ਹੋ ਗਿਆ ਮੰਨ ਲਓ, ਤੇ ਮਿੱਠਾ ਪਾਣੀ ਹੋ ਗਿਆ, ਜਲ ਜੀਰਾ ਹੋ ਗਿਆ, ਸਾਰੇ ਇੱਧਰ ਲੰਗਰ ਚੱਲਦੇ ਨੇ, ਜਲੇਬੀਆਂ ਹੋ ਗਈਆਂ ਐਵੇਂ ਹਨਾ। ਆਹ ਲਓ ਵੀ, ਆਹ ਚੱਲ ਪਈ ਕਿਸ਼ਤੀ, ਤੇ ਆਹ ਚੰਡੋਲ, ਤੇ ਕਿਸ਼ਤੀਆਂ ਦੋ ਨੇ, ਮੈਂ ਕਹਿੰਦਾ ਕਿਸ਼ਤੀ ਇੱਕ ਆ, ਇੱਕ ਚੰਡੋਲ ਉਹਦੇ। ਲਓ, ਉਹ ਚੰਡੋਲ ਖੜਾ, ਤੇ ਆਹ ਇੱਧਰ ਝੂਲਾ, ਇੱਕ ਕਿਸ਼ਤੀ। ਤੇ ਅੱਜ ਆ ਮੇਲੇ ਦਾ ਲਾਸਟ ਦਿਨ। ਲਓ ਵੀ, ਬਾਕੀ ਤੁਸੀਂ ਦੇਖ ਸਕਦੇ ਹੋ ਇਕੱਠ ਨਾ, ਬਹੁਤ ਇਕੱਠ ਆ। ਤੇ ਆਹ ਕਿਸ਼ਤੀ, ਇੱਧਰ ਚੰਡੋਲ। ਲਓ, ਤੇ ਆ ਜਾਓ।
ਤੇ ਗਰਮੀ ਵੀ ਆਪਾਂ ਕਹੀਏ ਗਰਮੀ ਵੀ ਬਹੁਤ ਜ਼ਿਆਦਾ ਆ। ਲਓ ਹੁਣ ਦੇਖੋ ਵਿਊ ਸਾਰਾ। ਇੱਧਰ ਮਿੱਕੀ ਮਾਊਸ ਆਹ ਝੂਲਾ ਵੀ ਚੱਲਦਾ ਇੱਧਰ ਹਨਾ। ਲਓ ਵੀ ਤੁਹਾਨੂੰ ਇੱਧਰੋਂ ਵੀ ਜਿਹੜੇ ਲਓ ਲਓ ਆਹ ਦੇਖੋ ਇੱਧਰ ਨਾ। ਤੇ ਬਹੁਤ ਵੱਡਾ ਮੰਨ ਲਓ ਆਪਾਂ ਮੇਲਾ ਕਹਿ ਸਕਦੇ, ਬਹੁਤ ਵੱਡਾ ਮੇਲਾ ਹੁੰਦਾ ਇਹ। ਤੇ ਦੋਨੋਂ ਸਾਈਡ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ, ਇੱਧਰ ਵੀ ਦੁਕਾਨਾਂ ਬਹੁਤ ਮਿਲ ਜਾਣਗੀਆਂ ਤੁਹਾਨੂੰ, ਜਿਵੇਂ ਫੁੱਲਾਂ ਵਗੈਰਾ ਦੀ ਹੋ ਗਈਆਂ, ਇੱਧਰ ਹੋਰ ਦੁਕਾਨਾਂ ਬਹੁਤ ਸਾਰੀਆਂ ਨੇ ਨਾ। ਤੇ ਦੁਕਾਨਾਂ ਅੰਦਰ ਵੀ ਬਹੁਤ ਨੇ, ਆਪਾਂ ਤੁਹਾਨੂੰ ਦਿਖਾਈਆਂ ਨੇ ਜਿਹੜੀਆਂ ਜਿਵੇਂ ਹਨਾ ਸਾਰੀਆਂ। ਲਓ ਵੀ ਬਾਕੀ ਇੱਧਰ ਵੀ ਸਾਰੇ ਤੁਸੀਂ ਦੇਖ ਸਕਦੇ ਹੋ, ਠੰਡੇ ਮਿੱਠੇ ਜਲ ਦੀ ਛਬੀਲ ਠੰਡੇ ਹੈ ਨਾ, ਤੇ ਬਾਕੀ ਜਲ ਜੀਰਾ ਲੱਸੀ ਐਵੇਂ। ਲਓ ਵੀ ਆ ਦੋਨੋਂ ਸਾਈਡ ਨਾ ਟਰਾਲੀਆਂ ਲੱਗੀਆਂ ਹੋਈਆਂ ਨੇ, ਲੰਗਰ ਚੱਲਦੇ ਆ, ਤੁਸੀਂ ਦੇਖ ਸਕਦੇ ਹੋ।
ਸਾਰੇ ਧਰਤੀ ਤੇ ਜਿੱਥੇ ਜਿੱਥੇ ਵੀ ਪੈਰ ਪਾਏ, ਉਹ ਧਰਤੀਆਂ ਸਾਰੀਆਂ ਅੱਜ
ਤੇ ਇੱਧਰ ਵੀ ਠੰਡੇ ਚੱਲਦੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਆਹ ਠੰਡੇ ਚੱਲਦੇ ਨੇ ਨਾ। ਬਾਕੀ ਇੱਧਰ ਆ ਲਓ ਵੀ ਲੱਸੀ, ਤੇ ਅੱਗੇ ਲੱਸੀ ਦਾ ਲਓ ਵੀ ਲੱਸੀ ਚੱਲਦੀ ਆ ਅੱਗੇ, ਤੇ ਆਪਾਂ ਪੀ ਲਈ ਲੱਸੀ। ਤੇ ਮੈਂ ਬਾਈ ਹੁਣੀ ਲਈ ਖੜੇ ਨੇ ਲੱਸੀ ਇੱਧਰ ਹੈ ਨਾ, ਤੇ ਲੱਸੀ ਚੱਲਦੀ ਆ ਇੱਧਰ। ਲਓ ਵੀ ਆ ਬਾਈ ਹੁਣੀ ਆ ਦੇ। ਲਓ ਵੀ ਲਓ ਵੀ ਧੱਕੇ ਨਾਲ ਬਣਾਉਂਦੇ ਨੇ ਬਾਈ ਹੁਣੀ ਭਾਈ। ਲਓ ਵੀ
ਹਾਂ, ਬੋਤਲ ਵਾਲੀ ਇਦਾਂ ਦਾ।
ਤੇ ਆਹ ਚੱਲਦੀ ਅੱਗੇ ਪੈਟਕ ਵਾਲੀ ਵੇਰਕਾ ਦੀ, ਪੀ ਲਈ ਵੀਰੇ ਪੀ ਲਈ ਪੀ ਲਈ। ਲਓ ਵੀ ਆਹ ਵੇਰਕਾ ਵਾਲੀ ਚੱਲਦੀ ਹੋਈ ਆ, ਬਾਈ ਹੁਣੀ ਲਈ ਖੜੇ ਨੇ ਨਾ। ਲਓ ਵੀ ਐਵੇਂ ਦੋਨੋਂ ਸਾਈਡ ਲੰਗਰ ਤੁਹਾਨੂੰ ਮਿਲ ਜਾਣਗੇ, ਮੰਨ ਲਓ ਤੁਸੀਂ ਇੱਧਰੋਂ ਵੀ ਆਉਂਗੇ ਤੇ ਇੱਧਰ ਹੀ ਮਿਲ ਜਾਣਗੇ, ਦੂਜੀ ਸਾਈਡ ਵੀ। ਇੱਧਰ ਆਹ ਤੇ ਚੱਲਦਾ ਐਵੇਂ,
ਤੇ ਸਤਿਗੁਰੂ ਜੀ ਕਹਿੰਦੇ ਤਿਆਰ ਹੋ ਕੇ ਅੰਮ੍ਰਿਤ ਵੇਲਾ ਸਾਂਭ ਕੇ ਆ ਸ਼ੁਕਰ ਇਹਦੇ ਵਿੱਚ ਫਤਿਹ ਬੁਲਾ ਦੇ, ਮੈਂ ਤੇਰੇ ਦਰਸ਼ਨ, ਤੂੰ ਮੇਰੇ ਦਰਸ਼ਨ।
ਇੱਧਰ ਪਾਣੀ ਚੱਲਦਾ ਹਨਾ। ਲਓ ਵੀ ਤੇ ਆਹ ਚੱਲਦਾ ਇੱਧਰ ਪਾਣੀ। ਤੇ ਬਾਕੀ ਛੋਲੇ ਪੂਰੀਆਂ ਦਾ ਲੰਗਰ ਹਨਾ, ਹੋਰ ਵੀ ਬਹੁਤ ਲੰਗਰ ਸਾਰੇ ਚੱਲਦੇ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ।
ਇਹ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਕਿ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ, ਮੇਰਾ ਸੂਹ ਸਰੀਰ ਗੁਰੂ ਪੰਥ ਦੇ ਵਿੱਚ।
ਲਓ ਜੀ
ਸੋ ਇਹਦੇ ਇਸ ਸਿਧਾਂਤ ਦੇ ਉੱਤੇ ਸੰਤ ਬਾਬਾ ਜਵਾਹਰ ਦਾਸ ਜੀ ਦੇਖੋ ਕਿੱਡੀ ਵੱਡੀ ਦ੍ਰਿਸ਼ਟੀ ਸੀ।
ਆਹ ਅੱਗੇ ਠੰਡੇ ਚੱਲਦੇ ਹੋਏ। ਲਓ ਜੀ ਇੱਧਰ ਠੰਡੇ ਚੱਲਦੇ ਨੇ, ਜੂਸ ਚੱਲਦਾ, ਸੌਰੀ ਠੰਡੇ ਨਹੀਂ ਜੂਸ।
ਮਨੁੱਖਾਂ ਨੂੰ ਤਾਂ ਜਲ ਦੀ ਸੇਵਾ ਕਰਦੇ ਸੀ, ਜਾਨਵਰਾਂ ਦੇ ਵਿੱਚੋਂ ਵੀ ਉਹਨਾਂ ਨੇ ਉਸ ਕੁਦਰਤ ਨੂੰ ਜਾਣਿਆ।
ਲਓ
ਆਪਣੇ ਜੰਗਲਾਂ ਦਾ ਪੰਦਰਾਂ ਬੰਦੇ ਹਿੱਸੇ ਲੱਗੋ, ਪੰਦਰਾਂ ਸੰਗਤ ਦੇ, ਪੰਦਰਾਂ ਇੱਧਰ, ਪੰਦਰਾਂ ਪੰਦਰਾਂ ਲੱਗੋ ਘੱਟ ਤੋਂ ਘੱਟ। ਇੱਧਰ ਵੀ ਪੰਦਰਾਂ ਹੀ ਲੱਗੋ, ਪੰਦਰਾਂ ਪੰਦਰਾਂ ਵੱਧ ਹੋ ਜਾ, ਘੱਟ ਨਾ ਹੋਵੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿੱਦਾਂ ਜਿੱਦਾਂ ਇਸ਼ਾਰਾ ਕਰਾਂਗੇ, ਪਹਿਲਾਂ ਇੱਥੋਂ ਸੰਗਤ ਢਿੱਲੇ ਕਰਾ ਕੇ ਆਹ ਸੰਗਲ ਥੋੜਾ ਜਿਹਾ ਖਿੱਚਣਾ ਆ, ਜਿਹੜਾ ਨਿਸ਼ਾਨ ਸਾਹਿਬ ਦਾ ਤਾਰਾ ਇੱਧਰ ਨੂੰ ਇਹ ਹੋਣਾ ਦੋ ਮਿੰਟ ਇੱਧਰੋਂ ਢਿੱਲੇ ਨਾ ਕਰੋ ਸੰਗਲ, ਆ ਢਿੱਲੇ ਕਰੋ, ਤਾਰ ਵੀ ਢਿੱਲੀ ਕਰੋ, ਆਹ ਵੀ ਢਿੱਲੇ ਕਰੋ ਥੋੜਾ ਜਿਹਾ, ਚੱਲਦੇ ਹੋ ਢਿੱਲੇ ਦੋਨੋਂ ਦੇ ਏਦਾਂ, ਆਹ ਵੀ ਕਰੋ ਢਿੱਲਾ, ਤਿੰਨ ਨੰਬਰ ਵਾਲਾ ਵੀ ਢਿੱਲਾ ਕਰੋ। ਸੰਗਲ ਸੰਗਲ ਵਿੱਚ ਹੀ ਰੱਖੋ, ਲੰਮਾ ਕਰ ਲਓ ਪਿਛਾਂ ਨੂੰ, ਤਾਰ ਵੀ ਵਿੱਚੋਂ ਕੱਢ ਕੇ ਪਿਛਾਂ ਲੰਮੀ ਕਰੋ। ਤੋਰੋ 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 ਤੋਰੋ, ਤੁਸੀਂ ਢਿੱਲੀ ਛੱਡੀ ਜਾਣੀ ਮਾੜੀ ਮਾੜੀ। ਤਿੰਨ ਨੰਬਰ ਵੀ ਢਿੱਲੀ ਛੱਡੋ, ਤਿੰਨ ਨੰਬਰ ਆਹ ਤਾਰ ਢਿੱਲੀ ਕਰੋ ਬਾਜੀ, ਜ਼ਿਆਦਾ ਜ਼ਿਆਦਾ ਢਿੱਲੀ ਤਾਰ ਹੋਰ ਕਰੋ, ਹੋਰ ਢਿੱਲੀ ਕਰੋ, ਕਰੋ ਕਰੋ ਤਾਰ ਢਿੱਲੀ। ਉਹ ਬਾਲ ਕੱਢੋ, ਬਾਲ ਬਾਲ ਕੱਢੋ, ਹਿੱਲਾ ਨਹੀਂ ਸੂਟ ਹੋਣਾ, ਵਿੱਚ ਹੀ ਫੜੋ ਬਾਲ ਕੱਢ ਕੇ ਯਾਰ, ਦੋ ਮਿੰਟ ਰੁਕ ਜਾਓ। ਆਹ ਬਾਲ ਕੱਢੋ, ਵਿੱਚ ਹੀ ਫੜੋ, ਫੇਰ ਆਉਣਾ ਨੀ। ਸੰਗਲ ਢਿੱਲਾ ਕਰੋ, ਸੰਗਲ ਸੰਗਲ ਢਿੱਲਾ ਕਰੋ, ਸੰਗਲ ਢਿੱਲਾ ਕਰੋ, ਕਰੋ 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 ਭਾਜੀ, ਤੁਸੀਂ ਕਰੋ ਸੰਗਲ ਢਿੱਲਾ, ਸੰਗਲ ਸੰਗਲ। ਇੱਕ ਮਿੰਟ ਹੋ ਜਾਓ ਭਾਜੀ, ਮਾੜਾ। ਕਰੋ ਢਿੱਲਾ, ਕਰੋ ਢਿੱਲਾ, ਕਰੋ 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 ਤਾਰ ਢਿੱਲੀ ਕਰ ਦਿਓ, ਕਰੋ ਕਰ ਦਿਓ, ਕਰ ਦਿਓ, ਕਰੋ ਤੁਸੀਂ, ਕਰ ਦਿਓ, ਕਰ ਦਿਓ, ਕਰ ਦਿਓ। ਓਏ ਹਾਂ, ਬਾਹਰ ਕੱਢ ਲਓ ਪਿੱਛੋਂ, ਤੁਹਾਨੂੰ ਕਿਹਾ ਸਿੱਧੀ ਕਰਕੇ ਫੜੋ ਉੱਪਰੋਂ ਦੀ, ਤਾਰ ਅੜ ਜਾਣੀ ਆ ਉਹ ਬੱਚੇ, ਤੁਹਾਨੂੰ ਕਹੀ ਜਾਂਦੇ ਆ ਵਿੱਚੋਂ ਫੜੋ ਕੱਢ ਕੇ ਏਦਾਂ। ਉਹ ਭਾਜੀ ਬਾਹਰ ਕੱਢ ਲੈ, ਤਾਰ ਫੜ ਜਾਣੀ ਆ ਮੁੜ ਕੇ। ਫੇਰ ਨੀ ਸੁਣਦਾ। ਆਹ ਬਾਹਰ ਕੱਢੋ ਤੇ ਤਾਰ ਕੱਢ ਲਓ, ਸਾਰੇ ਕੱਢੋ ਵਿੱਚੋਂ, ਮੋੜੀਆਂ ਤਾਰ ਲਾਣੇ ਆ, ਵਿੱਚੋਂ ਫੜ ਲਓ। ਆਹ ਸੰਗਲ ਢਿੱਲਾ ਮਗਰੋਂ ਫੜੋ ਜਾਲੇ, ਇੱਥੋਂ ਛੱਡ ਦਿਓ, ਮੋਹਰੇ ਛੱਡੋ, ਪਿੱਛੇ ਨੂੰ ਫੜੋ ਸੰਗਲ। ਭਾਜੀ ਪਿੱਛੋਂ ਬੇਨਤੀ, ਪਿੱਛੋਂ ਇੱਥੋਂ ਛੱਡ ਦਿਓ, ਪਿੱਛੋਂ ਫੜੋ, ਪਿੱਛੇ ਆਓ, ਪਿੱਛੋਂ ਪਿੱਛੇ ਆ ਜਾਓ, ਬਸ ਏਦਾਂ। ਚਲੋ ਚਲੋ ਚਲੋ, ਠੀਕ ਹੈ, ਆਉਣ ਦਿਓ ਭਾਜੀ, ਤੁਮਰੇ ਹੋਏ ਬਾਜਾ, ਬਹਿ ਜਾਓ, ਬਾਜਾ ਬਹਿ ਜਾਓ, ਆਉਣ ਦਿਓ, ਆਉਣ ਦਿਓ, ਕਰੋ ਢਿੱਲਾ ਭਾਜੀ, ਕਰੋ ਢਿੱਲੀ ਤਾਰ। ਤਿੰਨ ਨੰਬਰ ਕਰੋ, ਤਿੰਨ ਨੰਬਰ ਆ ਚਾਰ ਵੀ ਕਰੋ, ਕਰੋ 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 ਢਿੱਲਾ। ਆ ਆ ਕਰੋ ਢਿੱਲਾ, ਕਰੋ ਕਰੋ ਕਰੋ, ਐ ਨੂੰ ਰੱਖਣੀ ਤਾਰ। ਆ ਇੱਕ ਮਿੰਟ ਰੁਕੋ, ਆ ਕੱਢ ਕੇ ਇੱਧਰ ਹੋਵੋ, ਐ ਲਾਓ ਸੰਗਲ, ਸੰਗਲ ਇੱਧਰ ਲਾਓ ਜੀ, ਇੱਧਰ ਫਾਜਾ ਨੂੰ ਰੁਕ ਜਾ, ਫਾਜਾ ਲਾ, ਇੱਧਰ ਸੰਗਲ ਕੱਢ ਲਓ, ਇੱਥੇ ਰੁਕ ਜਾਓ ਦੋ ਮਿੰਟ। ਆ ਕੱਢੋ ਸੰਗਲ, ਭਾਜੀ ਸੰਗਾ ਤਾਰ ਕੱਢ ਕੇ ਸਾਹ ਫੜੋ। ਦੋ ਮਿੰਟ ਰੋਲੇ ਨਹੀਂ ਆਇਆ ਕਰਨਾ। ਪੰਜ ਨੰਬਰ ਹੈ, ਚਲੋ ਬਸ ਬਸ, ਉਹ ਛੱਡਿਓ ਨਾ, ਸਾਰਾ ਨੰਬਰ ਚਲੋ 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 ਚਲੋ। ਆ ਤਿੰਨ ਨੰਬਰ ਦੇ ਉਧਰ ਦਿਓ ਦਿਓ, ਤਿੰਨ ਨੰਬਰ ਦਿਓ, ਦਿਓ ਤਿੰਨ ਨੰਬਰ ਦਿਓ ਉਧਰ। ਬਸ ਬਸ ਬਸ, ਹੌਲੀ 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 ਹੌਲੀ। ਉਹ ਕਹਿੰਦੀ ਕੋਈ ਮਗਰ ਨਹੀਂ ਲਾਓ, ਮਗਰ ਮਗਰ ਨਹੀਂ ਲਾਓ, ਮਗਰ ਸਭ ਤੋਂ ਲਾਸਟ ਆਈ। ਸੰਗਲਾਂ ਤੋਂ ਮਗਰ ਲਾਓ, ਸੰਗਲਾਂ ਤੋਂ ਮਗਰ, ਸੰਗਲਾਂ ਤੋਂ ਮਗਰ ਲਾਓ, ਸੰਗਲਾਂ ਤੋਂ ਮਗਰ, ਸੰਗਲਾਂ ਤੋਂ ਮਗਰ। ਛੱਡੋ ਛੱਡੋ ਜਨਾਬ, ਛੱਡੋ। ਥੋੜਾ ਭਾਜੀ, ਆਹ ਪੰਜ ਤਿੰਨ ਨੰਬਰ ਦੀ ਗੱਲ ਕਰੋ, ਤਿੰਨ ਨੰਬਰ ਵਾਲੀ ਛੱਡੋ। ਉਹ ਤਿੰਨ ਨੰਬਰ ਵਾਲੀ ਛੱਡੋ, ਤਿੰਨ ਨੰਬਰ ਵਾਲੀ, ਤਿੰਨ ਨੰਬਰ ਵਾਲੀ ਛੱਡੋ ਬਾਹਰ। ਉਹ ਖਿੱਚ ਕੇ ਰੱਖਣਾ, ਖਿੱਚ ਕੇ। ਤਿੰਨ ਨੰਬਰ ਵਾਲੀ ਛੱਡੋ। ਨਾ ਬੋਲੋ, ਨਾ ਬੋਲੋ। ਤਿੰਨ ਨੰਬਰ ਵਾਲੀ ਛੱਡੋ। ਬਿਲਕੁਲ ਤਿੰਨ ਨੰਬਰ ਵਾਲੀ ਛੱਡੋ। ਉਹ ਤਿੰਨ ਨੰਬਰ ਵਾਲੀ ਕੱਢੋ, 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 ਸ਼ਾਬਾਸ਼, ਕੱਢੋ, ਕੱਢੋ, ਕੱਢੋ। ਤਿੰਨ ਨੰਬਰ ਵਾਲੀ ਕੱਢ ਲਓ ਤੇਜੀ। ਕਹਿੰਦੇ ਇਸਰਾ ਔਰ ਕਿਹੜੇ ਨੰਬਰ ਲਾ ਕੇ ਮਗਰ ਵੀ ਕੱਢੋ, ਮਗਰ ਲਾਓ। ਉਹ ਮਗਰ ਵੀ ਤਾਰਾਂ ਤੋਂ ਪਿੱਛੇ ਲੈ ਲਿਓ, ਤਾਰਾਂ ਤੋਂ ਮਗਰ ਕੱਢ ਲਓ। ਹੌਲੀ ਹੌਲੀ ਆਹ ਨਾਲ ਖਿੱਚ ਕੇ ਰੱਖੋ, ਆਹ ਕਰ ਲਿਓ। ਚਲੋ ਆਹ ਸਾਰਾ ਪਹਿਲੇ ਨੰਬਰ ਤੇ ਚਲੋ। ਬੋਲੇ ਸੋਨਹਾ, ਬੋਲੇ ਸੋਨਹਾ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਬੜੇ ਪਿਆਰ ਨਾਲ ਨਿਸ਼ਾਨ ਸਾਹਿਬ ਲਾਏ ਗਏ। ਆਹ ਸਮਾਨ ਵਾਲਾ ਇਹ ਸਿੱਧਾ ਲੈ ਲਓ ਪਿੱਛੇ। ਤਾਰ ਵੀ ਨਾਲ ਹੀ ਲਿਆਓ, ਪੰਜ ਨੰਬਰ ਦੀ ਵੀ, ਤਿੰਨ ਤਾਰਾਂ ਇੱਥੇ ਵੀ ਆ ਕੇ ਜਾ ਰਹੀਆਂ ਯਾਰ। ਕਾਹਲੀ ਕਾਹਦੇ ਕਰਦੇ ਆ? ਆੜ ਕੇ ਇੱਥੇ ਬਾਹਰ ਮਾਰਨਾ। ਪਿਛਲੀ ਵਾਰੀ ਇੱਥੇ ਅੜ ਗਈ ਤਾਰ। ਕਦੇ ਕਹਿੰਦੇ ਕਾਹਲੀ ਨਾ ਕਰੋ। ਆ ਛੱਡੋ ਤਾਰ, ਛੱਡੋ। ਆ ਪੰਜ ਨੰਬਰ ਆ, ਆ ਕਿਹੜੀ ਆ? ਥੱਲੇ ਪਵੇ, ਥੱਲੇ ਆ ਤਾਰ ਥੱਲੇ। ਮੇਰੇ ਆਵੇ ਝੂਲਦੇ ਨਿਸ਼ਾਨਾਂ ਨੂੰ ਭਾਵੇ।
ਉਹਨਾਂ ਕੋਲ ਚਲੋ, ਆਪਣੇ ਤਾਰਾਂ ਸਿੱਧੀਆਂ ਰੱਖੋ। ਇੱਥੇ ਸਿੱਧਾ ਬਹਿ ਜਾਓ ਬਾਜੀ ਮਾੜਾ ਜਿਹਾ। ਹਾਂਜੀ, ਸਿੱਧਾ ਰੱਖੋ ਆ ਤਾਰਾਂ ਵਿੱਚ ਬਾਲਾ ਪਾਓ ਹੁਣ।
ਪਤਾ ਸੌ ਸੌ ਪਾਸੇ।
ਉਹ ਛੱਡ ਦਿਓ, ਆ ਛੱਡੋ ਤੁਸੀਂ, ਉਹ ਛੱਡ ਦਿਓ।
ਠੀਕ ਹੈ ਭਾਈ।
ਲਓ ਵੀ, ਬਹੁਤ ਇਕੱਠ ਆ ਸੰਗਤ ਦਾ, ਤੁਸੀਂ ਦੇਖ ਸਕਦੇ ਹੋ। ਲਓ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।